ਲਓ ਬਈ, ਚਾਹ ਬਣਾਉਣ ਤੇ ਖੜ ਗਏ ਆ ਸਾਰੇ ਬਈ, ਖੜਾ ਲਏ ਲਾਈਨ ਚ ਆਪਾਂ। ਸਤਿ ਸ੍ਰੀ ਅਕਾਲ ਬੁਲਾ ਦਿਓ ਬਈ ਸਾਰੇ ਜਣੇ। ਸਤਿ ਸ੍ਰੀ ਅਕਾਲ ਜੀ, ਠੀਕ ਠਾਕ? ਲਓ ਬਈ, ਟੈਕਨੋਲੋਜੀ ਦਾ ਕੰਮ ਤਾਂ ਇਹ ਲੈ ਰਿਹਾ ਬਲਿੰਕਿਟ ਤੋਂ। ਪਾਣੀ ਆਰਡਰ ਕਰਤਾ ਮੁੰਡਿਆਂ ਨੇ, ਕਹਿੰਦੇ ਵੀ ਜਾਣ ਦੀ ਲੋੜ ਨਹੀਂ ਪਈ। ਲੈ ਕਿਉਂ, ਠੀਕ ਆ ਬਈ, ਐ ਸਿਰਾ ਬਈ ਸਿਰਾ। ਟਾਈਮ ਸਵੇਰ ਦਾ 6:40 ਤੇ ਤਰੀਕ ਅੱਜ 22 ਦਸੰਬਰ ਸਾਲ 2025 ਤੇ ਦਿਨ ਜਿਹੜਾ ਹੈਗਾ ਸੋਮਵਾਰ ਦਾ। ਤੇ ਆਪਾਂ ਇੰਦੌਰ ਤੋਂ 150 ਕਿਲੋਮੀਟਰ ਪਿੱਛੇ ਰੁਕੇ ਸੀਗੇ ਤੇ ਪੂਰੀ ਰਾਤ ਦਾ ਸਫ਼ਰ ਚੱਲਦਾ ਰਿਹਾ। ਬਾਥਰੂਮ ਬੂਥਰੂਮ ਕਰਨ ਵਾਸਤੇ ਰੁਕੇ ਸੀਗੇ ਇੱਥੇ। ਦੇਖਦੇ ਹਾਂ ਹੁਣ ਕਿੱਥੇ ਕੁ ਜੇ ਸਟਾਪ ਬਣਦਾ ਤੇ ਬਾਕੀ ਦੀ ਗੱਲਬਾਤ ਕਰਦੇ ਹਾਂ ਜੀ ਅੱਗੇ। ਚਾਹ ਬਣਾਉਣ ਵਾਸਤੇ ਬਈ ਦੁੱਧ ਲੈ ਆਂਦਾ ਤੇ ਥਾਂ ਆਪਾਂ ਨੂੰ ਫੇਰ ਪਸੰਦ ਨਹੀਂ ਆਈ, ਇੱਥੇ ਰੂੜੀਆਂ ਰਾੜੀਆਂ ਲੱਗੀਆਂ ਸੀਗੀਆਂ ਤੇ ਗਾਂਹ ਚੱਲ ਕੇ ਬਣਾਉਣੇ ਅਸੀਂ ਤਾਂ ਆਵੇ ਰੱਸਿਆਂ ਨਾਲ ਝੂਟੇ ਵੇ ਆ। ਤੇ ਬਾਬੇ ਸਾਡੇ ਮਗਰ ਤੁਰੇ ਆਉਂਦੇ ਦੋ ਤੇ ਇੱਧਰ ਪਤੀਲਾ ਦੁੱਧ ਵਾਲਾ।
ਨੌਜਵਾਨ ਮੁੰਡੇ ਅੰਦਰ ਬੈਠੇ ਆ।
ਤੇ ਆਹ ਸਮਾਨ ਸਮੂਨ। ਉਹ ਬਾਬੇ ਕਹਿੰਦੇ ਸੈਰ ਕਰਨੀ ਸਵੇਰ ਦੀ ਅਸੀਂ। ਤੇ ਬਾਬਿਓ ਚਾਹ ਪਿਆਉਣੇ ਆ, ਬੰਨ ਲਓ ਪਰਨੇ ਪੁਰਨੇ ਕਰਾਂ। ਤੇ ਅੱਜ ਧੁੱਪ ਵੀ ਟਾਈਮ ਸਿਰ ਨਿਕਲ ਆਈ ਆ, ਠੰਡ ਥੋੜੀ ਘੱਟ ਆ ਤੇ ਮੌਸਮ ਸੋਹਣਾ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਭੈਣ ਭਰਾਵਾਂ, ਬਜ਼ੁਰਗਾਂ, ਮਾਤਾਵਾਂ, ਬੱਚਿਆਂ ਤੇ ਰਿਸ਼ਤੇਦਾਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੱਧ ਪ੍ਰਦੇਸ਼ ਤੋਂ, ਪਿੰਡ ਪਤਾ ਨਹੀਂ ਕਿਹੜਾ ਇਹ, ਤੇ ਆਪਾਂ ਰੁਕੇ ਸੀਗੇ ਇੱਕ ਮੰਦਿਰ ਕੋਲੇ, ਹਨੂਮਾਨ ਜੀ ਦਾ ਮੰਦਿਰ ਆ, ਤੇ ਇੱਥੇ ਆਪਾਂ ਚਾਹ ਬਣਾਉਣੇ ਆ। ਜੁੜੇ ਰਹੋ ਸਫ਼ਰ ਦੇ ਨਾਲ। ਆਪਣਾ ਸਫ਼ਰ ਕੱਲ ਦਿਨ ਤੋਂ ਲੈ ਕੇ ਚੱਲ ਰਿਹਾ, ਗਵਾਲੀਅਰ ਤੋਂ ਚੱਲੇ ਸੀ ਆਪਾਂ ਤੇ ਸਫ਼ਰ ਇੰਦੌਰ ਤੱਕਰ ਦਾ ਰਹੂਗਾ। ਆਪਾਂ ਪੂਰਾ ਦਿਨ ਤੇ ਪੂਰੀ ਰਾਤ ਸਫ਼ਰ ਕੀਤਾ। ਹੁਣ ਇੱਥੇ ਚਾਹ ਪਾਣੀ ਪੀਵਾਂਗੇ ਤੇ ਅੱਗੇ ਫੇਰ ਚੱਲਦੇ ਰਵਾਂਗੇ। ਦੇਖਦੇ ਹਾਂ ਅੱਜ ਦਾ ਸਟਾਪ ਇੰਦੌਰ ਜਾ ਕੇ ਮਾਰਦੇ ਹਾਂ ਜਾਂ ਇਸ ਤੋਂ ਵੀ ਅੱਗੇ ਜਾਂਦੇ ਹਾਂ ਵੀ ਉੱਥੇ ਰੋਟੀ ਪਾਣੀ ਛਕਾਂਗੇ ਇੰਦੌਰ ਗੁਰਦੁਆਰਾ ਸਾਹਿਬ, ਤੇ ਉਸ ਤੋਂ ਬਾਅਦ ਸ਼ਾਇਦ ਅੱਗੇ ਨਿਕਲ ਜਾਈਏ। ਬਣੇ ਰਹੋ ਸਫ਼ਰ ਦੇ ਨਾਲ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਹੋ ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਸਫ਼ਰ ਦਾ ਅੱਜ ਆਪਣਾ ਹੈਗਾ ਵਾ ਪੰਜਵਾਂ ਦਿਨ ਤੇ ਤਕਰੀਬਨ ਇੰਦੌਰ ਤੋਂ ਰਹਿ ਜੂਗਾ ਆਪਣਾ 600 ਕਿਲੋਮੀਟਰ ਤਖਤ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਤੇ ਉਮੀਦ ਕਰਦੇ ਆਂ ਵੀ ਕੱਲ ਤੱਕ ਆਪਾਂ ਪਹੁੰਚ ਜਾਂਗੇ ਜੇ ਅੱਜ ਰਾਤ ਨੂੰ ਵੀ ਸਫ਼ਰ ਚੱਲਦਾ ਰਿਹਾ। ਤੇ ਰੁਕੇ ਆਪਾਂ ਇੱਥੇ ਜੇ ਆ ਬਈ, ਤੇ ਚਾਹ ਬਣਾਉਣੇ ਮਗਰਲੀ ਸਾਈਡ। ਇੱਧਰ ਚਾਹ ਦਾ ਸਮਾਨ ਸਮੂਨ ਸਾਰਾ ਖੋਲ ਲਿਆ ਵਾ ਤੇ ਭੱਠੀ ਪੁੱਠੀ ਆਪਾਂ ਲਾ ਲਈ ਹੈ ਜਿਹੜੀ ਥੱਲੇ। ਇਧਰ ਮੁੰਡਾ ਆਹ ਵੀ ਸਮਾਨ ਸਮੂਨ ਕੱਢੀ ਜਾਂਦਾ ਤੇ ਇਧਰ ਸਿਲੰਡਰ ਵੀ ਆ ਗਿਆ, ਕਹਿੰਦੇ ਆ ਫੜ ਸਿਲੰਡਰ ਫੜ ਬਈ ਓਏ। ਤੇ ਬਾਕੀ ਇੱਕ ਗੱਲ ਹੋਰ ਆਪਾਂ ਦੱਸਣੀ ਭੁੱਲ ਗਏ ਸੀਗੇ, ਆਪਣਾ ਜਿਹੜਾ ਮਾਈਕ ਦਾ ਰਿਸੀਵਰ ਹੁੰਦਾ ਉਹ ਪਤਾ ਨਹੀਂ ਕਿਤੇ ਡਿੱਗ ਪਿਆ ਜਾਂ ਕੀ ਹਿਸਾਬ ਕਿਤਾਬ ਆ, ਮੈਨੂੰ ਲੱਭਿਆ ਨਹੀਂਗਾ। ਟਰਾਲੇ ਦੇ ਵਿੱਚ ਵੀ ਆਪਾਂ ਸਾਰੇ ਫਰੋਲ ਫਰੂਲ ਲਿਆ। ਤੇ ਹੁਣ ਇੱਕ ਅੱਧਾ ਦਿਨ ਵਲੌਗ ਦੇ ਵਿੱਚ ਥੋੜਾ ਸ਼ੋਰ ਸ਼ਰਾਬਾ ਆਊਗਾ, ਸੋ ਥੋੜਾ ਜਿਹਾ ਕੋਆਪਰੇਟ ਕਰਿਓ ਤੇ ਆਪਾਂ ਮਾਈਕ ਲੈ ਲਾਂਗੇ ਨਵੇਂ। ਉਹ ਨਾਲ ਦੀ ਨਾਲ ਆਪਣੇ ਨਾਲ ਸਾਥੀ ਸਾਰੇ ਚੰਗੇ ਸੀਗੇ, ਮੈਂ ਕਿਹਾ ਵੀ ਕੋਈ ਨਾ, ਉਹਨਾਂ ਨੇ ਨਾਲ ਦੀ ਨਾਲ ਇੱਕ ਮਿੰਟ ਦੇ ਵਿੱਚ ਪੈਸੇ ਇਕੱਠੇ ਕੀਤੇ, ਕਿਸੇ ਨੇ 500, ਕਿਸੇ ਨੇ ਕਿੰਨਾ, ਕਿਸੇ ਨੇ ਕਿੰਨਾ। ਆਪਾਂ 4500 ਦੇ ਮਾਈਕ ਲਏ ਸੀਗੇ ਪਹਿਲਾਂ, ਤੇ ਮੈਂ ਤਾਂ ਕਿਹਾ ਚਲੋ ਕੋਈ ਨਾ ਆਈਂ ਸਾਰਾਂਗੇ। ਉਹ ਕਹਿੰਦੇ ਨਹੀਂ ਨਹੀਂ ਵੀ ਕੋਈ ਨਾ ਵੀ ਤੂੰ ਵਧੀਆ ਵਲੌਗ ਬਣਾ, ਕੋਈ ਚੱਕਰ ਨਹੀਂਗਾ। ਤੇ ਪੈਸੇ ਇਕੱਠੇ ਕੀਤੇ ਸੀਗੇ, 27-2800 ਰੁਪਈਆ ਹੋ ਗਿਆ। ਤੇ ਕੁਛ ਆਪਾਂ ਆਪਦੇ ਕੋਲੋਂ ਪਾ ਕੇ ਮਾਈਕ ਲਵਾਂਗੇ। ਇੱਥੋਂ ਅੱਗੇ ਸ਼ਹਿਰ ਆਊਗਾ ਇੰਦੌਰ, ਤੇ ਦੇਖਦੇ ਹਾਂ ਜੇ ਆਪਾਂ ਇੰਦੌਰ ਸ਼ਹਿਰ ਦੇ ਵਿੱਚ ਐਂਟਰ ਹੋਏ ਤਾਂ ਉੱਥੋਂ ਲੈ ਲਾਂਗੇ, ਤੇ ਨਹੀਂ ਫਿਰ ਹਜ਼ੂਰ ਸਾਹਿਬ ਤੋਂ ਹੀ ਲਵਾਂਗੇ। ਤੇ ਹਜੇ ਸ਼ੁਕਰ ਆ ਮੈਂ ਪਿੰਦੇ ਬਾਈ ਦੇ ਮਾਈਕ ਨਹੀਂ ਲਿਆ, ਉਹ 10,000 ਦੇ ਸੀਗੇ, ਜੇ ਗਵਾਚ ਜਾਂਦੇ ਪੈਸੇ ਭਰਨੇ ਪੈਣੇ ਸੀ, ਤਾਂ ਚਲੋ 4500 ਦੇ ਸੀਗੇ ਤੇ ਚਲੋ ਕੋਈ ਨਾ ਸਰ ਜੂਗਾ, ਨਹੀਂ ਤਾਂ ਆਪਾਂ ਫਿਰ ਡਿਜੀਟੈਕ ਦੇ ਦੂਜੇ ਯੂਜ਼ ਕਰਨੇ ਹੀ। ਲਓ ਬਈ ਚਾਹ ਬਣਾਉਣਾ ਤੇ ਖੜ ਗਏ ਆ ਤੇ ਸਾਰੇ ਬਈ ਖੜਾਲੇ ਲੈਣ ਚ ਆਪਾਂ। ਸਤਿ ਸ੍ਰੀ ਅਕਾਲ ਬੁਲਾ ਦਿਓ ਬਈ ਸਾਰੇ ਜਣੇ। ਸਤਿ ਸ੍ਰੀ ਅਕਾਲ ਜੀ, ਠੀਕ ਠਾਕ? ਪੂਰੀ ਰਾਤ ਸਫ਼ਰ ਚੱਲਦਾ ਰਿਹਾ, ਕਿਵੇਂ ਥੱਕੇ ਤਾਂ ਨਹੀਂ ਗਏ? ਆ ਚਾਹ ਪੀ ਕੇ ਫੇਰ ਸਫ਼ਰ ਚੱਕ ਦਿਆਂਗੇ ਨਾ। ਤੇ ਰਾਤ ਚਾਹ ਥੋੜੀ ਖੁੱਲੀ ਹੋ ਗਈ ਸੀ, ਹੁਣ ਥੋੜੀ ਆਪਾਂ ਘੱਟ ਬਣਾਈ ਆ। ਹਾਂ ਥੋੜੀ ਘੱਟ ਬਣਾਵਾਂਗੇ। ਕਿੰਨਾ 3 ਕਿਲੋ ਦੁੱਧ ਲਿਆ? ਕਿੰਨੇ ਰੁਪਏ ਦਿੱਤਾ ਇਹਨਾਂ ਨੇ? 70 ਰੁਪਏ। ਦੁੱਧ ਵਧੀਆ ਇਹ? 70 ਰੁਪਏ ਕਿਲੋ ਦੁੱਧ ਲੈ ਲਿਆ ਬਈ, ਕੋਲੇ ਖੜ ਕੇ ਮੱਝ ਚਵਾ ਕੇ ਲਿਆਂਦੀ ਆ ਬਈ। ਤੇ ਖੰਡ ਖੁੰਡ ਪਾਤੀ, ਅਦਰਕ ਵੀ ਪਾਤਾ। ਚਾਹ ਚੂ ਪੀ ਕੇ ਕਾਇਮ ਹੋ ਕੇ ਜਾਵਾਂਗੇ। ਹਾਂ ਵਧੀਆ ਵਧੀਆ, ਮਹਾਰਾਜ ਦੀ ਕਿਰਪਾ, ਕੋਈ ਥਕਾਵਟ ਨਹੀਂ ਹੋਈ, ਕੁਛ ਨਹੀਂ ਹੋਇਆ ਹੈਗਾ। ਜਿਵੇਂ ਮੰਨ ਲਓ ਸੁੱਤੇ ਸਾਤੇ ਵੀ ਚੱਜ ਨਾਲ ਹੈ ਨਹੀਂਗੇ, ਤੇ ਐਨ ਪੂਰਾ ਵਧੀਆ ਕਿ ਨਹੀਂ ਬਾਪੂ? ਵਧੀਆ ਨਾ? क्या हाल है जी?
बस बढ़िया।
क्या नाम भाई जी आपका?
शिव नारायण।
ठीक है जी, ये जगह का क्या नाम है?
पीपलिया देव, जिला राजगढ़,
पीपलिया देव, ठीक है, ओके, एमपी मध्य प्रदेश है ना?
एमपी मध्य प्रदेश।
ठीक है ठीक है, तो आपका घर इधर ही है?
हाँ, ये सामने है घर।
ठीक है ठीक है जी, और बढ़िया है सब?
सब बड़े आनंद में।
ठीक है ठीक है भाई, अच्छा लगा आपसे मिलके भाई।
हाँ,
ठीक है, क्या आप क्या काम करते हैं?
खेती करते हैं, खेती, कृषि।
और भाई एक बात जाननी थी, आप मिल गए, खेती कौन कौन सी खेती होती है इधर?
इधर होती है सोयाबीन एक तो, एक गेहूं और चने, मसूर, लहसुन, प्याज।
सोयाबीन, गेहूं, बस दो चीज ही। ओके, झोना नहीं होता? चावल, धान वो नहीं होता इधर?
धान नहीं होता है। हाँ, धान नहीं होता।
और जो खेतों में ऐसे पहाड़ पुहाड़ हैं इधर की तरफ के नहीं इधर आपके?
नहीं, पहाड़ नहीं है इधर।
ये प्लेन है ये?
हाँ, प्लेन ही है, प्लेन।
और पानी पुनी कैसे बोर हो जाता है इधर? पानी अच्छा है?
पानी डैम से आता है।
हैं?
Dam dam.
ठीक है।
का।
नहीं, डैम का डैम।
ਅੱਛਾ, ਡੈਮ ਚੋਂ ਆਉਂਦਾ, ਠੀਕ ਹੈ ਜੀ। ਤੇ ਆਪਦੀਆਂ ਮੋਟਰਾਂ ਬੋਰ ਬਾਰ ਹੋਏ ਵੇ ਆ ਖੇਤਾਂ ਦੇ ਵਿੱਚ?
पाइप गड़ रहा है, पाइप। पानी नहीं है नीचे।
ਅੱਛਾ, ਪਾਣੀ ਹੈ ਨਹੀਂਗਾ ਨੀਚੇ।
हाँ हाँ हाँ।
ਤੇ ਜਿਹੜਾ ਘਰਾਂ ਦੇ ਵਿੱਚ ਪਾਣੀ ਆਉਂਦਾ ਉਹ?
राजगढ़ जिला से आता है।
ਅੱਛਾ, ਉਹ ਉੱਥੋਂ ਆਉਂਦਾ, ਠੀਕ ਆ।
हाँ, पाइप गाड़ के सरकार लेके आ गई इधर।
ਅੱਛਾ ਅੱਛਾ, ਪਾਈਪਲਾਈਨ डाली हुई है।
हाँ, पाइपलाइन डल रही खेतों में।
ठीक है, ठीक है। और आगे जो राजगढ़ शहर है वो पीछे आगे है या पीछे है?
राजगढ़ शहर इधर है।
इधर की तरफ है?
हाँ, इधर है।
आगे कोई शहर आएगा इधर?
इधर है सारंगपुर तहसील।
सहारनपुर, ठीक है।
हाँ, इसके बाद दूसरा जिला आ जाएगा फिर शाजापुर।
शाजापुर, ठीक है। इंदौर भी जिला ही है एक?
हाँ, इंदौर जिला है नहीं, इंदौर है जैसे है 130 किलोमीटर।
ठीक है जी, ठीक है भाई जी,
हाँ, और उज्जैन महाकालेश्वर है 120।
ओके जी। अभी हम चाय चूय पी के इधर इंदौर ही जाएंगे, पूरी रात का हमारा सफ़र चला है। हम जा रहे हैं नांदेड़, महाराष्ट्र में।
हाँ, महाराष्ट्र। हाँ
हाँ, हमारा उधर गुरुद्वारा साहब है ना, तख्त है सिखों का, तख्त श्री हजूर साहिब जी नांदेड़।
हाँ हाँ,
हाँ जी, हाँ जी, ठीक है भाई जी, ਧੰਨਵਾਦ ਜੀ।
ठीक ठीक, धन्यवाद।
ਆਪਾਂ ਬਈ ਬਾਰ-ਬਾਰ ਰੁਕਣ ਦੀ ਬਜਾਏ ਆਪਾਂ ਪਿੰਡ 'ਚ ਰੁਕ ਗਏ ਤੇ ਆਹ ਫੇਰ ਕੰਮ ਅੜ ਜਾਣਾ ਸੀਗਾ। ਤੇ ਉਹ ਆਹ ਮੁੰਡਾ ਲੈ ਕੇ ਆਇਆ ਸਾਹਮਣੇ ਘਰੋਂ ਚਾਹ ਪਾਉਣੀ। ਕੰਮ 10 ਰੁਪਈਆਂ ਦਾ ਹੀ ਆ ਤੇ ਹੈ ਬਾਹਲਾ ਵੱਡਾ ਕੰਮ ਆ ਇਹ। ਲਓ ਜੀ, ਬਣ ਗਈ ਆ ਚਾਹ ਤੇ ਪੈ ਗਈ ਆ ਕੱਪਾਂ 'ਚ। ਪੀ ਕੇ ਚਾਹ ਤੇ ਪੈ ਜਾਂਗੇ ਰਾਹ। ਲਓ ਜੀ,
ਮੂੰਹ ਲਾ ਲੈਂਦੇ ਹੁਣ ਫੇਰ ਹੀ ਪੂਰੀ ਟੈਟ ਹੋ ਜੂ ਕੰਮ। ਬਚ ਕੇ ਬਚ ਕੇ।
ਲਓ ਬਈ, ਚਾਹ ਚੂ ਪੀ ਕੇ ਪਤੀਲੇ ਪਤੂਲੇ ਐਨ ਮਾਂਜ ਤੇ ਭਾਂਡੇ ਭੁੰਡੇ ਹੋ ਗਏ ਆ ਕਰੜੇ, ਸਮਾਨ ਸਮੂਨ ਰੱਖਤਾ ਫੇਰ ਦੁਬਾਰਾ ਉਹ ਕਰੀ ਜਾਂਦਾ ਬਾਈ ਲੋਡ, ਤੇ ਚੱਲਦੇ ਆਂ ਜੀ ਫਿਰ ਹੁਣ ਅੱਗੇ ਨੂੰ। ਚੰਗਾ ਬਾਈ ਜੀ, ਚਾਹ ਸਵਾਦ ਸੀਗੀ?
ठीक ठीक, एक नंबर अच्छी लगी, एक नंबर चाय।
चाय अच्छी थी? ठीक है जी।
ठीक ठीक, एक नंबर रहा।
हमारे बंदे कैसे लगे आपको?
अच्छे लगे, अच्छे लगे।
अच्छे लगे?
हाँ, बहुत बढ़िया, एक नंबर।
पूरी बातें बूतें की है ना? बाबा तो आपसे सोयाबीन लेने के लिए तैयार हो गया था ना?
ਚੱਲ ਉਹ ਬੰਦਾ ਹੈਗਾ ਨਾ ਕੰਮ ਨਾ ਮਾਈ ਕਰਤੀ, ਇਹਨਾਂ ਨੇ ਵੀ ਲੈਣੀ ਆ।
हाँ, हो गया था ना। हाँ,
हाँ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ ਯਾਰ, ਕੋਈ ਨਹੀਂ।
ਹੋਟਲ ਹਾਈਵੇ ਪ੍ਰਾਈਡ ਤੇ ਰੁਕੇ ਸੀਗੇ ਬਈ, ਤੇ ਇਹਨਾਂ ਕੋਲੇ ਪਾਣੀ ਪੂਣੀ ਹੈ ਨਹੀਂਗਾ, ਬੁਰਸ਼ ਕਰਨਾ ਤੇ ਆਪਾਂ ਬੋਤਲਾਂ 40 ਰੁਪਏ ਲਾਤੇ ਤੇ ਬੁਰਸ਼ ਕਰਾਂਗੇ ਤੇ ਫੇਸ ਵਾਸ਼ ਨਾਲ ਮੂੰਹ ਧੋ ਕੇ ਮਾੜੇ ਜੇ ਸੋਹਣੇ ਮਾੜੇ ਜਿਹੇ ਸੋਹਣੇ ਬਣ ਜਾਂਗੇ ਤੇ ਫਿਰ ਆਪਾਂ ਰੋਟੀ ਛਕਾਂਗੇ।
ਕਾਇਮ ਜੇ ਹੋਈਏ ਇੱਕ ਐ ਸੁਰਤ ਜੀ ਨਹੀਂ ਆਉਂਦੀ।
ਤੇ ਰੋਟੀ ਦੇ ਪੈਸੇ ਜਿਹੜੇ ਨਿਹੰਗ ਨੇ ਸਪਾਂਸਰ ਕੀਤੇ ਆ, ਪ੍ਰਭਜੋਤ ਸਿੰਘ ਬਰਾੜ, ਰਮਾਣੇ ਬਾਬੇ ਦਾ ਮੁੰਡਾ ਕੈਨੇਡਾ ਵਾਲਾ, ਤੇ ਇੱਥੇ ਉਹ ਕਹਿੰਦਾ ਸੀ ਮੇਰੀ ਸੇਵਾ ਲਵਾ ਦਿਓ।
ਕੈਨੇਡਾ ਵਾਲੇ।
ਤੇ ਧੰਨਵਾਦ ਬਈ ਨਿਹੰਗਾ ਤੇਰਾ, ਨਿਹੰਗ ਦਾ ਧੰਨਵਾਦ ਕਰ ਦਿਓ ਬਈ ਸਾਰੇ ਜਾਣੇ।
ਬਹੁਤ ਬਹੁਤ thank you, ਧੰਨਵਾਦ ਪ੍ਰਭ ਜੀ।
ਧੰਨਵਾਦ ਬਾਈ, ਬਹੁਤ ਬਹੁਤ ਪ੍ਰਭ।
ਤੇ ਦੇਗ ਵੀ ਕਰਾ ਦਾਂਗੇ, ਪ੍ਰਮਾਤਮਾ ਤੇਰੇ ਕਾਰੋਬਾਰ 'ਚ ਵਾਧੇ ਪਾਵੇ ਤੇ ਤੂੰ ਐਵੇਂ ਹੀ ਸੇਵਾ ਕਰਦਾ ਰਵੇਂ ਤੇ ਵਾਹਿਗੁਰੂ ਤੈਨੂੰ ਚੜ੍ਹਦੀ ਕਲਾ ਰੱਖੇ ਤੇ ਅਸੀਂ ਆਉਂਦੇ ਰਹੀਏ ਤੇ ਤੁਹਾਡੇ ਵਰਗੇ ਭਰਾ ਸੇਵਾ ਕਰਦੇ ਰਹਿਣ।
ਹਾਂ, ਕੰਮ ਇਹ ਤਰੱਕੀ ਬਖਸ਼ੇ, ਅਸੀਂ ਆਉਂਦੇ ਰਹੀਏ ਤੇ ਸੇਵਾ ਕਰਦੇ ਸੇਵਾ ਕਰਦੇ ਰਹਿਣ, ਮਾਲਕ ਤੁਹਾਨੂੰ ਤਰੱਕੀ ਬਖਸ਼ੇ।
ਧੰਨਵਾਦ ਜੀ, ਬੁਰਸ਼ ਕਰਕੇ ਮਿਲਦੇ ਆਂ, ਤਰੱਕੀ ਬਖਸ਼ੇ ਪ੍ਰਮਾਤਮਾ, ਤੇ ਬੁਰਸ਼ ਕਰਕੇ ਮਿਲਦੇ ਆਂ ਜੀ ਰੋਟੀ ਖਾਣ ਲੱਗੇ।
ਹੋਰ ਜੀ ਠੀਕ ਠਾਕ?
ਠੀਕ ਹੈ ਜੀ, ਵਧੀਆ।
ਪ੍ਰਸ਼ਾਦਾ ਛਕਣ ਦੀ ਤਿਆਰੀ ਆ ਵੀ, ਐਨ ਚੌਂਚੇ ਪਲੇਟਾਂ ਤੇ ਕੌਲੀਆਂ ਤਿਆਰ ਬਰ ਤਿਆਰ ਕਰਕੇ ਰੱਖ ਲਈਆਂ ਨਾ। ਠੀਕ ਆ। ਤੇ ਇੱਧਰ ਵੀ ਸਾਡੇ ਬਾਬੇ ਬੈਠੇ ਆ ਪੀ ਦਰ ਕੇ ਇੱਧਰੋਂ। ਠੀਕ ਠਾਕ? ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਕੀ ਕਹਿੰਦੇ, ਹਜੇ ਲੱਗਦਾ ਟਾਈਮ? ਹਾਂ ਮੈਕੇ ਲਵਾ ਦੇ ਹਾਜ਼ਰੀ ਫਿਰ।
ਹਾਂ, ਲਵਾ ਦੀ ਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਈ, ਹੋਰ ਸਾਰੇ ਚੜ੍ਹਦੀ ਕਲਾ ਚ ਆ?
ਠੀਕ ਠਾਕ ਆ? ਵਧੀਆ, ਚੜ੍ਹਦੀ ਕਲਾ ਨੇ ਬਾਈ। ਤੇ ਕੋਈ ਆਹ ਬੰਦੇ ਰੋਟੀ ਦਾ ਇੰਤਜ਼ਾਰ ਕਰਦੇ ਹੋਏ ਐਨਕਾਂ ਲਾ ਕੇ ਰੋਟੀ ਖਾਊਗਾ ਇਹ ਬਈ ਕਹਿੰਦੇ।
ਆਪਾਂ ਹਾਂ ਐਨਕ ਲੈ ਖਾਣੀ।
ਹੋਰ ਵੀ ਰਾਜਦੀਪ
ਵਧੀਆ ਨਜ਼ਾਰੇ ਆ ਜ਼ਿੰਦਗੀ ਦੇ।
ਠੀਕ ਆ?
ਹੁਣ ਅਸੀਂ ਸੌਣ ਲੱਗੇ ਰੋਟੀ ਖਾ ਕੇ ਬਾਅਦ।
ਤਰਨ ਤਰਨ ਵਾਲਾ ਰੋਬਨ।
ਅਸੀਂ ਜਾ ਰਹੇ ਹਾਂ ਪੂਰੇ ਨਜ਼ਾਰੇ ਨਾਲ, ਕੋਈ ਕਾਹਲੀ ਨਹੀਂ।
ਚਿਲ ਫਨ।
ਅੱਜ ਸਾਡਾ ਪੰਜਵਾਂ ਦਿਨ ਆ। ਸੀਰਾ ਕਹਿੰਦਾ ਵੀ ਅਖੇ ਵੀ ਅਗਲਾ ਕਹੂਗਾ ਇੰਨੇ ਦਿਨ ਲੱਗੇ, ਇੰਨੇ ਲੱਗੇ। ਮੈਂ ਕਿਹਾ ਵੀ ਆਪਾਂ ਤਾਂ ਨਜ਼ਾਰੇ ਲੈਂਦੇ ਨੇ ਜਾਣਾ ਆਰਾਮ
ਅਸੀਂ ਧੁੱਪੇ ਸੌਣ
ਜੇ ਫਾਇਦਾ
ਨਾਲ,
ਲੱਗੇ।
ਕੀ ਇੰਨੀ ਦੂਰ ਯਾਤਰਾ ਦਾ ਜੇ ਕੋਈ ਗੁਰਦੁਆਰਾ ਸਾਹਿਬ ਹੀ ਛੱਡਤਾ ਨਾ।
ਕੋਈ ਕਾਹਲੀ ਨਹੀਂ ਕਰਨੀ, ਕੁਛ ਨਹੀਂ। 6 ਦਿਨਾਂ 'ਚ ਪਹੁੰਚ ਜਾਂਗੇ। ਆਪਾਂ ਕਿਹੜਾ ਕਿਸੇ ਨਾਲ ਆਪਾਂ
7 ਲੱਗ ਜਾਣਗੇ ਯਾਰ, ਵਿਹਲੇ ਆ।
8 ਹੀ ਲੱਗ ਜਾਣਗੇ।
ਨਹੀਂ, ਆਪਾਂ ਜਿੱਤਣਾ ਥੋੜੀ ਆ ਕਿਸੇ ਤੋਂ,
ਜਿਹੜੇ ਆਪਾਂ ਆਰਾਮ ਨਾਲ ਸਾਰਾ ਸਾਰਾ ਦੇਖ ਕੇ ਆਏ, ਜਿੱਥੇ ਰੁਕਦੇ ਆ ਤਾਂ ਆਰਾਮ ਨਾਲ ਸਾਰਾ ਵਿਊ ਦੇਖ ਕੇ ਜਾਈਦਾ।
ਨਾਲੇ ਆਪਾਂ ਕਿਸੇ ਤੋਂ ਜਿੱਤਣਾ ਥੋੜੀ ਆ ਵੀ ਆਪਾਂ ਇੰਨੀ ਛੇਤੀ ਜਾ ਵੜੇ ਟਰੈਕਟਰ, ਇੰਨੀ ਛੇਤੀ ਜਾ ਵੜੇ।
ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਕੇ, ਦਰਸ਼ਨ ਦੀਦਾਰ ਮੇਲਾ ਕਰਕੇ ਫਿਰ ਜਾਈ।
ਹਾਂ, ਆਪਦਾ ਆਪਦਾ ਹਿਸਾਬ ਕਿਤਾਬ ਆ ਸਭ ਦਾ ਯਾਰ, ਬਸ।
ਹਾਂ, ਆਪਾਂ ਹੋਰ ਹੋਰ ਨਹੀਂ ਨਾ ਕਰਾਈ।
ਹੋਰ ਹੋਰ
ਆਰਾਮ ਨਾਲ ਜਾਈਦਾ, ਉਹਦਾ ਨਾ ਕੋਈ ਟਰੈਕਟਰ ਦਾ ਬਾਹਲਾ ਇੰਨਾ।
ਹਾਂ
ਨਾ ਕੋਈ ਹੁੱਲੜਬਾਜੀ ਆ।
ਸਹੀ ਆ, ਸਹੀ ਆ, ਹਾਂ ਬਿਲਕੁਲ ਸਹੀ ਗੱਲ ਆ।
ਹੁੱਲੜਬਾਜੀ ਸਾਡੇ ਸਿਆਣਾ ਫਿਰ ਹੁੱਲੜਬਾਜੀ ਨਹੀਂ ਕਰ ਦਿੰਦਾ।
ਹਾਂ, ਚਾਹੀਦੇ ਆ ਸਿਆਣੇ ਬੰਦੇ। ਲੋ ਬਈ ਰੋਟੀਆਂ ਆ ਗਈਆਂ ਦਾਲ, ਰੋਟੀਆਂ ਆ ਗਈਆਂ ਦਾਲ ਦੇ ਨਾਲ, ਛਕਦੇ ਆ। ਆ ਬਾਲਟੀਆਂ ਮੰਗਾ ਲਈਆਂ ਵੀ, ਕਹਿੰਦੇ ਬਾਲਟੀ ਬਾਲਟੀ ਹੋ ਗਿਆ ਕੰਮ।
ਇੱਕ ਇੱਕ ਜਾਣੇ ਦੀ ਇੱਕ ਇੱਕ ਬਾਲਟੀ।
ਹਾਂ, ਬਾਲਟੀ ਨਾਲ ਬਈ ਕਹਿੰਦੇ ਜਾਂਟਾ ਬਾਈ ਕਹਿੰਦਾ ਬਾਲਟੀ ਨਾਲ ਲਿਆਣੀ ਘਰੇ, ਕਹਿੰਦਾ ਇਹਨੂੰ ਸੋਹਣੀ ਲੱਗੀ ਬਾਲਟੀ, ਇਹਨੂੰ ਬਾਲਟੀ ਸੋਹਣੀ ਲੱਗੀ ਤੇ ਕਹਿੰਦਾ ਲੈ ਕੇ ਜਾਣੀ ਆਪਾਂ, ਪਾਣੀ ਪੂਣੀ ਪੀਂਦੇ ਆ।
ਮੱਝ ਹੋਇਆ ਕਰੀ ਨਾ, ਮੱਝ ਦੁੱਧ ਬਾਹਲਾ ਦਿੰਦੀ।
ਟੌਫੀ ਗਲ 'ਚ ਫਸ ਗਈ ਯਾਰ।
ਆਸੇ ਪਾਸੇ ਦਾ ਵਿਊ ਬਈ ਪੂਰਾ ਘੈਂਟ ਤੋਂ ਘੈਂਟ ਹੁੰਦਾ ਜਾਂਦਾ। ਤੇ ਇੰਦੌਰ ਰਹਿ ਗਿਆ ਆਪਣੇ ਤੋਂ 80 ਕੁ ਕਿਲੋਮੀਟਰ ਰਹਿ ਗਿਆ ਹੋਊਗਾ। ਤੇ ਵਧੀਆ ਖੇਤ ਖੂਤ, ਆਸੇ ਪਾਸੇ ਦਾ ਮਾਹੌਲ ਸਿਰਾ। ਪੱਖੇ ਪੁੱਖੇ ਜੇ ਬਿਜਲੀ ਵਾਲੇ ਘੁੰਮੀ ਜਾਂਦੇ ਆ ਚਾਰ ਚੁਫੇਰੇ। ਟਾਈਮ ਹੋ ਗਿਆ ਜੀ 4:15 ਦਾ ਤੇ ਆਪਾਂ ਪਹੁੰਚ ਗਏ ਸੀਗੇ ਇੰਦੌਰ ਦੇ ਗੁਰਦੁਆਰਾ ਗੁਰੂ ਨਾਨਕ ਬੁੰਗਾ ਸਾਹਿਬ, ਪਹਿਲੇ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਆ। ਤੇ ਆਪਾਂ ਗਵਾਲੀਅਰ ਤੋਂ ਆ ਗਏ ਸੀਗੇ ਤਕਰੀਬਨ 500 ਕਿਲੋਮੀਟਰ ਅੱਗੇ। ਕੱਲ ਆਪਾਂ ਚੱਲੇ ਸੀਗੇ ਦੁਪਹਿਰੇ 1 ਵਜੇ ਤੇ ਆਪਾਂ ਪੂਰੀ ਰਾਤ ਸਫ਼ਰ ਕੀਤਾ ਤੇ ਆਪਾਂ ਪ੍ਰਸ਼ਾਦਾ ਪਾਣੀ ਇੱਕ ਗੁਰਦੁਆਰਾ ਸਾਹਿਬ ਤੋਂ ਪਿੱਛੋਂ ਛਕ ਲਿਆ ਸੀਗਾ। ਉਦੋਂ ਬਾਅਦ ਚੱਲੇ ਰਾਤ ਨੂੰ ਚਾਹ ਚੂਹ ਬਣਾ ਕੇ ਫਿਰ ਤੁਰ ਪਏ। ਫਿਰ ਅੱਜ ਸੁਬਾਹ ਚਾਹ ਬਣਾਈ ਇੱਥੋਂ ਦੁੱਧ ਲੈ ਕੇ। ਉਸ ਤੋਂ ਬਾਅਦ ਫਿਰ ਆਪਾਂ ਦੁਪਹਿਰੇ ਜੇ ਲੰਗਰ ਪ੍ਰਸ਼ਾਦਾ ਢਾਬੇ ਤੋਂ ਛਕ ਲਿਆ ਸੀਗਾ। ਪ੍ਰਭ ਨੇ ਪੈਸੇ ਭੇਜੇ ਸੀਗੇ ਆਪਣੇ ਗੁਆਂਢੀ ਨੇ ਤੇ ਬਾਹਰ ਆਹੋ, ਧੰਨਵਾਦ ਉਹਦਾ ਵੀ। ਤੇ ਰੋਟੀ ਪ੍ਰਸ਼ਾਦਾ ਛਕ ਲਿਆ ਸੀਗਾ, ਉਹ ਕਹਿੰਦੇ ਸੇਵਾ ਕਰਦੇ ਮੇਰੇ ਨਾਂ ਤੋਂ ਦੇਗ ਕਰਵਾ ਦਿਆਂਗੇ ਆਪਾਂ। ਤੇ ਬਾਕੀ ਹੁਣ ਗੁਰਦੁਆਰਾ ਸਾਹਿਬ ਆਪਾਂ ਨਹਾ ਨੂਹ ਲੈਨੇ, ਉੱਥੇ ਆਪਾਂ ਮੂੰਹ ਹੱਥ ਧੋ ਲਿਆ ਸੀਗਾ, ਨਹਾਉਣੇ ਧੋਣੇ ਇੱਥੇ। ਤੇ ਅੱਜ ਵੀ ਕਹਿੰਦੇ ਵੀ ਰਾਤ ਨੂੰ ਸਫ਼ਰ ਕਰਨਾ। ਉਮੀਦ ਕਰਦੇ ਆਂ ਵੀ ਆਪਾਂ ਕੱਲ੍ਹ ਨੂੰ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਵਿਖੇ ਪਹੁੰਚ ਜਾਂਗੇ। ਤੇ ਇੱਕ ਦਿਨ ਦਾ ਸਫ਼ਰ ਆਪਾਂ ਨੂੰ ਹੋਰ ਵੀ ਖਿੱਚਵਾਂ ਕਰਨਾ ਪਊਗਾ। ਅੱਜ ਆਪਣਾ ਦਿਨ ਪੰਜਵਾਂ ਤੇ 6 ਕੁ ਦਿਨਾਂ 'ਚ ਪਹੁੰਚ ਜਾਂਗੇ। ਕਈ ਕਹਿੰਦੇ ਵੀ 5 ਕੁ ਦਿਨਾਂ 'ਚ ਅਸੀਂ ਪਹੁੰਚ ਗਏ, ਪਰ ਆਪਾਂ ਥੋੜ੍ਹਾ ਜਿਹਾ ਆਰਾਮਦਾਰੀ ਨਾਲ ਵੀ ਸਫ਼ਰ ਕਰ ਰਹੇ ਹਾਂ। ਪਿੱਛੋਂ ਆਪਾਂ ਥੋੜ੍ਹਾ ਜਿਹਾ ਹੌਲੀ ਚੱਲੇ ਸੀਗੇ, ਇਸ ਕਰਕੇ ਤਾਂ ਆਪਣੇ ਦਿਨ ਵੱਧ ਆ। 5 ਦਿਨ ਨਾਂ ਦੇ ਆ, ਕਿਉਂਕਿ ਇੱਕ ਦਿਨ ਜਿਹੜਾ ਸੀਗਾ ਜਿੱਦਣ ਚੱਲੇ ਆ 4 ਕੁ ਵਜੇ ਚੱਲੇ ਸੀਗੇ, 10-11 ਵਜੇ ਨੂੰ ਆਪਾਂ ਖੜ੍ਹ ਗਏ ਸੀ ਕਿਉਂਕਿ ਧੁੰਦ ਜ਼ਿਆਦਾ ਹੋਣ ਕਰਕੇ। ਤੇ ਉੱਦਾਂ ਦਾ 4 ਕੁ ਦਿਨ ਹੀ ਹੋਏ ਆ। ਤੇ ਬਾਕੀ ਬਣੇ ਰਹੋ ਜੀ ਵੀਡੀਓ ਦੇ ਨਾਲ, ਬਾਕੀ ਦੀ ਗੱਲਬਾਤ ਅੱਗੇ ਕਰਦੇ ਆਂ। ਟਾਈਮ ਹੋ ਗਿਆ ਜੀ 6 ਵਜੇ ਦਾ ਤੇ ਆਪਾਂ ਨਹਾ ਧੋ ਕੇ ਰੈਡੀ ਹੋ ਗਏ ਸੀਗੇ, ਕੱਪੜੇ ਕੁਪੜੇ ਬਦਲ ਲਏ ਆ। ਦੂਜਾ ਸਮਾਨ ਸਮੂਨ ਆਪਾਂ ਬੈਗ 'ਚ ਪਾ ਕੇ ਰੱਖਤਾ, ਕਿਉਂਕਿ ਧਵਾਵਾਂਗੇ ਆਪਾਂ ਹਜ਼ੂਰ ਸਾਹਿਬ, ਜਾਂ ਤਾਂ ਆਪਾਂ ਆਪ ਧੋ ਲਾਂਗੇ ਜੇ ਆਪਾਂ ਨੂੰ ਵਧੀਆ ਕਮਰਾ ਉੱਥੇ ਮਿਲ ਗਿਆ, ਤੇ ਨਹੀਂ ਤਾਂ ਉੱਥੇ ਧੋਂਦੇ ਆ, ਧੋ ਕੇ ਸੁਕਾ ਸਕੂ ਕੇ ਦੇ ਦਿੰਦੇ, ਉਹਨਾਂ ਤੋਂ ਧਵਾ ਲਾਂਗੇ ਆਪਾਂ ਜਿਹੜੇ ਧੋਣ ਧੂਣ ਵਾਲੇ ਕੱਪੜੇ ਆ। ਤੇ ਕੱਲ੍ਹ ਨੂੰ ਆਪਾਂ ਸ਼ਾਮ ਤੱਕ ਉੱਥੇ ਪਹੁੰਚ ਜਾਂਗੇ। ਹੁਣ ਚੱਲਦੇ ਆਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ ਤੇ ਚਾਹ ਦਾ ਲੰਗਰ ਚੱਲਦਾ, ਚਾਹ ਛਕ ਲਾਂਗੇ। ਤੇ ਇਹ ਤੋਂ ਬਾਅਦ ਹਾਲ ਮਿਲ ਗਿਆ ਉਧਰਲੀ ਸਾਈਡ, ਹਾਲ ਦੇ ਵਿੱਚ ਰੈਸਟ ਰੁਸਟ ਕਰਾਂਗੇ ਆਪਾਂ ਥੋੜ੍ਹਾ ਜਿਹਾ ਟਾਈਮ। ਉਦੋਂ ਬਾਅਦ ਕਹਿੰਦੇ 12 ਕੁ ਵਜੇ ਚੱਲਣਾ ਵਾ। ਤੇ ਕੱਲ੍ਹ ਨੂੰ ਸਾਰਾ ਦਿਨ ਤੇ ਅੱਜ ਦੀ ਸਾਰੀ ਰਾਤ ਦੇ ਵਿੱਚ 550 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਪਹੁੰਚ ਜਾਂਗੇ ਆਪਾਂ ਤਖਤ ਸ੍ਰੀ ਹਜ਼ੂਰ ਸਾਹਿਬ। ਤੇ ਵਧੀਆ ਸਫ਼ਰ ਚੱਲ ਰਿਹਾ, ਕੋਈ ਦਿੱਕਤ ਪਰੇਸ਼ਾਨੀ ਨਹੀਂ। ਤੇ ਬਾਕੀ ਤੁਸੀਂ ਵੀ ਵਧੀਆ ਸਾਥ ਦੇ ਰਹੇ ਹੋ, ਧੰਨਵਾਦ ਜੀ ਤੁਹਾਡਾ। ਤੇ ਬਾਕੀ ਰੋਟੀ ਪਾਣੀ ਦਾ ਪ੍ਰਬੰਧ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਜੇ ਗੁਰਦੁਆਰਾ ਸਾਹਿਬ ਲੰਗਰ ਪਾਣੀ ਹੋਇਆ ਤਾਂ ਠੀਕ ਆ, ਨਹੀਂ ਫਿਰ ਰਾਹ 'ਚੋਂ ਕਿਤੇ ਢਾਬੇ ਢੂਬੇ ਤੋਂ ਛਕ ਲਾਂਗੇ ਬਈ। ਤੇ ਇੱਧਰਲੀ ਸਾਈਡ ਇਹ ਤਾਂ MP ਦੀਆਂ ਗੱਡੀਆਂ ਖੜੀਆਂ ਨੇ, ਤੇ ਉਹ ਜਿਹੜੀਆਂ ਸਾਹਮਣੇ ਸਾਰੀਆਂ ਗੱਡੀਆਂ ਉਹ ਪੰਜਾਬ ਦੀਆਂ ਗੱਡੀਆਂ, ਤੇ ਮੌਸਮ ਵੀ ਪੂਰਾ ਸੋਹਣਾ ਇੱਥੋਂ ਦਾ। ਸਾਰੀਆਂ ਆਪਣੇ ਲੁਧਿਆਣੇ ਦੀਆਂ, ਕੋਈ ਕਿੱਥੋਂ ਆ, PB 6 ਆ, PB 65 ਆ। ਤੇ ਇਧਰਲੀ ਸਾਈਡ ਵੀ ਆਪਾਂ ਤੁਹਾਨੂੰ ਸਾਰੇ ਦਿਖਾ ਦਿੰਨੇ ਗੱਡੀਆਂ। ਬਾਈ ਆਪਣੇ ਸਾਰੇ ਪੰਜਾਬੀ ਆ। PB 11, PB 4 ਆਪਣਾ ਫਰੀਦਕੋਟ ਦਾ, PB 10 ਲੁਧਿਆਣੇ ਦਾ ਆ ਗਿਆ। ਤੇ ਇੱਧਰ ਵੀ ਉਹ ਦੂਰ ਤੱਕ ਸਾਰੇ ਗੱਡੀਆਂ ਖੜੀਆਂ ਨੇ। ਹੋਰ ਬਾਈ ਠੀਕ ਠਾਕ ਆ ਜੀ? ਵਧੀਆ ਵਧੀਆ। ਲੁਧਿਆਣੇ ਤੋਂ? ਠੀਕ ਆ, ਠੀਕ ਆ ਬਾਈ। ਹੋਰ ਸੈੱਟ ਆ? ਠੀਕ ਆ, ਠੀਕ ਆ। ਕੀ ਲੈ ਕੇ ਆਉਣੇ ਬਾਈ ਇਹਦੇ ਚ ਗੱਡੀ 'ਚ ਤੁਸੀਂ ਮਾਲ?
ਸਾਈਕਲ ਸਮਾਨ ਬਾਈ।
ਸਾਈਕਲਾਂ ਦਾ A1 ਬਾਈ?
ਹਾਂ, ਇਹ ਹੀਰੋ।
ਠੀਕ ਆ, ਠੀਕ ਆ। ਲੁਧਿਆਣੇ ਆਓ ਨਾ, ਦੋਨੇ ਦਾ ਹੈਗਾ ਹੀ ਆ।
ਹਾਂ ਜੀ, ਹਾਂ ਜੀ।
ਠੀਕ ਆ, ਠੀਕ ਆ, ਵਧੀਆ। ਹੋਰ ਵਧੀਆ ਬਾਈ?
ਹਾਂ ਵਧੀਆ। ਹੋਰ ਚਾਹ ਪਾਣੀ ਪਿਲਾਈਏ?
ਠੀਕ ਠਾਕ? ਨਾ ਬਸ ਬਾਈ, ਮਿਹਰਬਾਨੀ।
ਔਰ ਟਰਾਲੀ 'ਚ?
ਹਾਂ ਹਾਂ ਬਾਈ, ਟਰਾਲੀ 'ਚ ਬਸ ਵੀਡੀਓ ਬਣਾ ਲਈ ਦੀਆਂ। ਮੈਂ ਇੱਧਰ ਗੱਡੀਆਂ ਦਿਖਾਉਂਦੇ, ਮੈਂ ਪੰਜਾਬੀ ਬਾਈਆਂ ਦੀਆਂ ਸਾਰੀਆਂ।
ਹਾਂ ਹਾਂ, ਬਣਾਓ ਬਣਾਓ ਟਰਾਂਸਪੋਰਟ ਸਾਹਮਣੇ।
ਹਾਂ ਹਾਂ, ਅੱਛਾ ਇੱਧਰ ਠੀਕ ਆ, ਇਹ ਦਫ਼ਤਰ ਹੈ। ਠੀਕ ਆ ਬਾਈ, ਠੀਕ ਆ। ਤੇ ਇੱਧਰੋਂ ਫਿਰ ਕੀ ਲੈ ਕੇ ਜਾਂਦੇ ਆ?
ਇੱਧਰੋਂ ਜੋ ਮਿਲ ਗਿਆ।
ਠੀਕ ਆ, ਇੱਧਰੋਂ ਲੋਡ ਇਹ ਦਵਾਉਂਦੇ ਆ ਤੁਹਾਨੂੰ?
ਹਾਂ ਜੀ, ਹਾਂ, ਪੈਪਾਂ ਪੂਪਾਂ ਹੋਰ ਲਓ।
ਠੀਕ ਆ, ਠੀਕ ਆ। ਉਧਰੋਂ ਪੱਕੇ ਸਾਈਕਲ ਹੀ ਆ।
ਹਾਂ
ਠੀਕ ਆ ਬਾਈ, ਹੋਰ ਠੀਕ ਆ ਬਾਈ, ਸੈੱਟ ਆ।
ਹਾਂ, ਠੀਕ ਆ ਵੀਰੇ, ਵਧੀਆ।
ਤੇ ਇੱਧਰੋਂ ਬਾਈ ਕੋਈ ਨਾ ਕੋਈ ਜਿਹੜਾ ਵੀ ਲੋਡ ਮਿਲ ਜਾਂਦਾ, ਉਹ ਸਾਹਮਣੇ ਦਫ਼ਤਰ ਆ, ਕੋਈ ਪਾਈਪਾਂ ਜਾਂ ਕੋਈ ਹੋਰ ਲੋਡ। ਤੇ ਉਧਰੋਂ ਲੁਧਿਆਣੇ ਤੋਂ ਸਾਈਕਲ ਹੀਰੋ ਤੇ ਏਵਨ ਦੇ ਲੈ ਕੇ ਆਉਂਦੇ, ਉਹ ਦੂਰ ਤੱਕਰ ਗੱਡੀਆਂ ਖੜੀਆਂ ਨੇ। ਲਓ ਬਈ, ਟੈਕਨੋਲੋਜੀ ਦਾ ਕੰਮ ਤਾਂ ਇਹ ਲੈ ਰਿਹਾ। ਬਲਿੰਕਿਟ ਤੋਂ ਪਾਣੀ ਆਰਡਰ ਕਰਤਾ ਮੁੰਡਿਆਂ ਨੇ, ਕਹਿੰਦੇ ਵੀ ਜਾਣ ਦੀ ਲੋੜ ਨਹੀਂ ਪਈ। ਲੈ ਕਿਉਂ, ਠੀਕ ਆ ਬਈ, ਐ ਸਿਰਾ ਬਈ ਸਿਰਾ, ਠੀਕ ਆ। ਆ ਦੋ ਬਾਈ ਆਏ ਆ ਪਾਣੀ ਪੂਣੀ ਛੱਡਣਾ ਤੇ ਹੋਰ ਸਮਾਨ। ਉੱਚੀਆਂ ਗੱਲਾਂ ਬਾਜ ਬਾਈ।
ਇਹ ਐਂ ਆ ਬਾਈ, ਇਦਾਂ ਹੀ ਕਰੀਦਾ ਆਪਾਂ ਫਿਰ, ਇਦਾਂ ਹੀ ਕਰੀ।
ਬਲਿੰਕਿਟ ਬਲਿੰਕਿਟ।
ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਪੰਜਵਾਂ।
ਮਹੱਲਾ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਟਾਈਮ 11 ਕੁ ਵਜੇ ਦਾ ਹੋ ਗਿਆ ਜੀ, ਤੇ ਆਪਾਂ ਰੋਟੀ ਪਾਣੀ ਛਕ ਕੇ ਸੌਂ ਗਏ ਸੀਗੇ, ਤੇ 2-2 ਘੰਟੇ ਨੀਂਦ ਪੂਰੀ ਕਰਕੇ ਤੇ ਹੁਣ ਚੱਲਦੇ ਆਂ ਅੱਗੇ ਨੂੰ। ਇੱਥੋਂ ਆਪਾਂ ਇੰਦੌਰ ਰੁਕੇ ਸੀਗੇ ਰਾਤ ਗੁਰਦੁਆਰਾ ਸਾਹਿਬ। ਵਧੀਆ ਲੰਗਰ ਪ੍ਰਸ਼ਾਦਾ ਸੀਗਾ ਸਾਰਾ ਵਧੀਆ, ਰਹਿਣ ਵਾਸਤੇ ਵੀ ਇੰਤਜ਼ਾਮ ਸੀ, ਕਮਰਾ ਵਧੀਆ ਸੀਗਾ, ਹਾਲ, ਬਿਸਤਰੇ ਬੁਸਤਰੇ। ਵੈਸੇ ਤਾਂ ਠੰਡ ਇੰਨੀ ਹੈ ਨਹੀਂ, ਜਿੱਧਰ ਨੂੰ ਆ ਕੇ ਜਿਵੇਂ ਜਿਵੇਂ ਇੱਧਰ ਨੂੰ ਵਧੀ ਜਾਂਦੇ ਆ ਮਹਾਰਾਸ਼ਟਰ ਵੱਲ ਨੂੰ, ਤੇ ਠੰਡ ਥੋੜ੍ਹੀ ਜਿਹੀ ਘੱਟ ਰਹੀ ਆ।
ਵੈਸੇ ਤਾਂ ਹਜੇ ਆਪਾਂ ਐਮਪੀ 'ਚ ਹੀ ਆ ਤੇ ਅੱਜ ਆਪਾਂ ਐਮਪੀ ਦਾ ਬਾਰਡਰ ਕ੍ਰਾਸ ਕਰਕੇ ਮਹਾਰਾਸ਼ਟਰ ਦੇ ਵਿੱਚ ਐਂਟਰ ਹੋ ਜਾਂਗੇ। ਚੱਲਦੇ ਹਾਂ ਜੀ ਅੱਗੇ ਤੇ ਅੱਜ ਦਾ ਵਲੌਗ ਇੰਨਾ ਸੀਗਾ, ਇੱਥੇ ਵਲੌਗ ਦੀ ਸਮਾਪਤੀ ਆ ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ। ਮਿਲਦੇ ਹਾਂ ਕੱਲ੍ਹ ਨੂੰ।